ਕਿਹੜਾ ਏਰੀਆ ਪਹਿਲਾਂ ਏਰੀਆ ਦੱਸੀ।
ਆਪਣਾ ਹੰਡਾਇਆ ਪਿੰਡ ਆ ਵੀਰੇ, ਬਰਨਾਲੇ ਕੋਲੇ, ਜਿੱਥੇ ਬਲਕਾਰ ਕੰਬਾਈਨਾਂ ਬਣਦੀਆਂ।
ਹੰਡਾਇਆ ਬਰਨਾਲਾ। ਅੱਛਾ, ਬਲਕਾਰ ਕੰਬਾਈਨਾਂ ਨਾਲ ਮਸ਼ਹੂਰ ਹੈ ਹੰਡਾਇਆ ਹਨਾ।
ਮਸ਼ਹੂਰ ਹੰਡਾਇਆ ਜੀ।
ਕਿੰਨੇ ਟਰੈਕਟਰ ਇੱਥੇ ਲੈ ਕੇ ਆਏ ਆ?
ਇੱਥੇ ਤਾਂ ਆਪਾਂ ਚਾਰ ਹੀ ਟਰੈਕਟਰ ਲੈ ਕੇ ਆ ਬਾਈ, ਚਾਰ ਤੋਂ ਛੇ ਟਰੈਕਟਰ ਹੈਗੇ ਆਪਣੇ ਕੋਲੇ।
ਕਾਹਲੀ ਦੇ ਜਾਂਦਾ ਨਾ ਕੱਟਦਾ ਹਨਾ।
ਚਾਰ ਤੋਂ ਛੇ ਟਰੈਕਟਰ ਹੈ, ਬਾਕੀ ਟਰੈਕਟਰ ਆਪਣੇ ਘਰੇ ਖੜੇ ਹੁੰਦੇ ਆ ਵੀਰੇ।
ਚਾਰ ਤੋਂ ਛੇ ਟਰੈਕਟਰ ਹੈ ਤੇ ਸ਼ੁਰੂ ਹੂੰ ਉਹਨਾਂ ਦੀ ਡਿਟੇਲ ਆਪਾਂ ਲਾਸਟ ਦੇ ਦਾਂਗੇ ਖੰਡੀ, ਟੈਨਸ਼ਨ ਨਹੀਂ ਲੈਣੀ।
ਹਾਂਜੀ,
ਸ਼ੁਰੂ ਇਹ ਤੋਂ ਕਰਦੇ, ਇਹਦੀ ਸਟੋਰੀ ਦੇ ਦੇ A to Z ਵੀ ਕੀ ਹੈ ਇਹ।
ਚੁਰੰਜਾ ਪੰਜ ਆ ਵੀਰੇ, ਬਿਨਾਂ ਸੀਆਰਡੀ ਤੋਂ ਆ।
ਹੂੰ ਹੂੰ ਚਾਰੇ ਪਾਸੇ ਦਿਖਾ ਦੇ।
ਤਾਂ ਹੁਣ ਤਾਂ ਸੀਆਰਡੀ ਆਉਂਦੇ ਆ।
ਹਾਂ, ਹੁਣ ਤਾਂ ਸੀਆਰਡੀ ਆਉਂਦੀ ਹੈ।
ਫੁੱਲ ਟਾਪ ਮਾਡਲ ਆ, ਹਿੱਸਾ ਖੋਲਦਾ, ਸੁੱਚਾਂ ਵਾਲੀ ਲਿਫਟ, ਸਟੀਅਰਿੰਗ ਐਡਜਸਟੇਬਲ, ਨਾਲ ਦੇ ਟਾਇਰ ਆ।
ਆਹਾ ਹਾ, ਸਵਾਦ ਹੀ ਆ ਗਿਆ ਓਏ। ਕਿੰਨੇ ਪੈਸੇ ਟਾਇਰ ਮੰਨਦਾ ਨਾਲ ਦੇ?
ਟਾਇਰ ਹੈਗਾ ਵੀਰੇ ਪਚਾਨਵੇਂ ਪੈਸੇ ਨਾਲ ਦੇ ਟਾਇਰ।
ਨਾਲ ਦੇ ਕਿੰਨਾ ਕੁ ਚੱਲੇ?
ਇਹ ਚੱਲਿਆ ਵੀਰੇ ਅੱਠ ਸੌ ਘੰਟਾ ਜੀ।
ਅੱਠ ਸਾਢੇ ਅੱਠ ਸੌ ਘੰਟਾ।
ਹਾਂਜੀ, ਬਰਨਾਲੇ ਦਾ ਲੋਕਲ ਨੰਬਰ ਆ, ਰੰਗ ਪੇਂਟ ਸਾਰਾ ਲੈਣ ਵਾਲਾ।
ਅੱਛਾ, ਤੇ ਰੰਗ ਪੇਂਟ ਦਾ ਕਿਵੇਂ ਹੈ? ਹੂੰ ਸਾਰਾ ਓਰੀਜਨਲ ਆ ਗਿਆ।
ਕੋ ਬੰਦਾ ਕੰਡੀਸ਼ਨ ਦੱਸ ਦਿੰਦੀ ਆ ਵੀਰੇ।
ਉਹ ਤਾਂ ਵੀਰੇ ਕੰਡੀਸ਼ਨ ਦੱਸੀ ਨਹੀਂ ਟਰੈਕਟਰ ਦੀ, ਜਦੋਂ ਅੱਠ ਸੱਤ ਅੱਠ ਸਾਢੇ ਅੱਠ ਸੌ ਘੰਟਾ ਚੱਲਿਆ ਤੇ ਫਿਰ ਹਾਂ ਹਨਾ ਬਰਨਾਲੇ ਨਾ।
ਕਿਉਂ? ਹਾਂ, ਅਗਲੇ ਕੰਡੀਸ਼ਨ ਦੱਸ ਦਿੰਦੀ ਆ। ਤੇ ਹਜੇ ਤੱਕ ਭੱਠੀ ਤੋਂ ਸਲਾਂਸਰ ਤੋਂ ਚਿੱਟਾਂ ਨਹੀਂ ਮਿਟੀਆਂ ਰੰਗ ਵਾਲੀਆਂ, ਵਧੀਆ ਚਿੱਟਾਂ ਚਿੱਟਾਂ ਦਿਖਾ ਦੇ ਵੀਰੇ, ਉਹ ਜਿਹੜੀਆਂ ਸਲਾਂਸਰ ਕੋਲੇ ਆਉਂਦੀਆਂ।
ਆਏ ਹਾਏ, ਦਿਖਾ ਦੇ ਓਏ। ਬੰਦਾ ਯਾਰ ਤੇਜ਼ ਤੇ ਸੋਹਣਾ ਹੀ ਬਾਹਲਾ ਬੋਲਦਾ ਇਹ ਤਾਂ ਯਾਰ, ਹੈ ਵੜਦਾ ਜਾਂਦਾ ਮਸ਼ੀਨ ਵਾਂਗੂ ਹਨਾ। ਕਿੰਨੇ ਦਾ ਛੱਡ ਦੇਗਾ ਫਿਰ ਮੱਲਾ ਇਹ?
ਮੰਗਦਾ ਵੀਰੇ ਅੱਠ ਲੱਖ ਪੰਦਰਾਂ ਹਜ਼ਾਰ ਆ, ਤੂੰ ਦੱਸ ਦੇ ਅੱਠ ਲੱਖ ਦਾ ਦੇ ਦਈਏ?
ਹੂੰ ਤੇਰੀ ਚੀਜ਼ ਹੈ ਬਾਈ, ਮੇਰੇ ਕੰਨੀਓ ਹੋਰ ਘਟਾ ਦੇ ਤੇ ਮੇਰੇ ਕੰਨੀਓ ਕਹਿੰਦੇ ਵੀ ਅੱਠ ਸਵਾ ਅੱਠ ਦੇ ਹੀ ਦੇਊਂਗਾ ਮੈਂ।
ਪੂਰੇ ਅੱਠ ਲੱਖ ਦਾ ਟਰੈਕਟਰ ਦੇ ਦਾਂਗੇ ਬਾਈ,
ਪੂਰੇ ਅੱਠ ਲੱਖ ਦਾ ਦੇ ਦੂੰਗਾ। ਮੰਨ ਲਓ ਚੁਰੰਜਾ ਜ਼ੀਰੋ ਪੰਜ ਆ ਗਿਆ ਵਿਦਆਊਟ ਸੀਆਰਡੀਆਈ ਹੈ ਨਾ।
ਬਿਨਾਂ ਸੀਆਰਡੀ ਤੋਂ। ਹਾਂਜੀ,
ਤੇ ਉਸ ਤੋਂ ਅੱਗੇ ਪੈਂਹਠ ਬਾਈ, ਇਹਦੀ ਕੀ ਸਟੋਰੀ ਹੈ ਮੱਲਾ ਫਿਰ?
ਵੀ ਪੈਂਹਠ ਬਾਈ ਆ, ਗਿਆਰਾਂ ਮਾਡਲ ਆ, ਮਗਲੇ ਟਾਇਰ ਰੇਡੀਅਲ ਨੇ, ਮੂਹਰਲੇ ਵੀ ਜਹਾਜ਼ੀ ਦੇ ਟਾਇਰ ਪਾਏ ਵੇ ਆ।
ਹੂੰ ਅੱਛਾ, ਹੂੰ ਮੂਰਲੇ ਜਾਜੀ ਸ਼ੌਂਕੀ ਪਵਾਏ ਹੋਏ ਆ, ਬੰਦਾ ਤੂੰ ਸ਼ੌਂਕੀ ਹੀ ਹੈ ਨਾ।
ਸ਼ੌਂਕ ਹੀ ਅੱਜ ਬੰਦੇ ਨੇ। ਇਹ ਛਾਤਰੀ ਮੜੀ ਵੀ ਆ,
ਫਾਈਬਰ ਹੁੱਡ ਹੈ, ਵਧੀਆ ਕੰਡੀਸ਼ਨ ਹੈ।
ਛਾਤਰੀ
ਗੇਅਰ ਇੰਜਨ ਦਾ ਕਿਵੇਂ ਹੈ?
ਜਮਾ ਓਕੇ ਬਾਈ, ਸਾਰਾ ਸੁੱਕਾ ਪਿਆ ਟਰੈਕਟਰ।
ਹੂੰ ਕੋਈ ਲਾਂਭੇ ਵਾਲੀ ਗੱਲ ਨਹੀਂ।
ਹਾਂਜੀ, ਬੰਦਾ ਯਾਰ ਚਾਰ ਦਿਨ ਚਲਾ ਕੇ ਵਾਪਸ ਕਰ ਜੇ ਚਾਹੇ,
ਜਦੋਂ ਕੋਈ ਬੰਦਾ ਲੈ ਗਿਆ, ਬੰਦਾ ਜਦੋਂ ਲੈ ਗਿਆ ਤੇ ਗੋਣੀ ਗਾਊ ਹੈ।
ਬਾਪ ਵੀਰੇ ਬੰਦਾ ਚਾਰ ਦਿਨ ਚਲਾ ਲੇ ਚਾਹੇ ਜਾ ਕੇ ਯਾਰ, ਦੁਬਾਰੇ ਜੇ ਨਹੀਂ ਫਿੱਟ ਤਾਂ ਵੀ ਵਾਪਸ ਲੈ ਲਾਂਗੇ,
ਅੱਛਾ, ਲੈ ਵੀ ਬੰਦਾ ਐਵੇਂ ਨਾ ਜਾਣੇ ਤੁਸੀਂ ਜਵਾਕ, ਗੱਲਾਂ ਜਵਾਕਾਂ ਵਾਲੀਆਂ ਹੈ ਨਹੀਂ ਇਹਦੀਆਂ, ਨੋਟ ਕਰ ਲਿਓ। ਕਹਿੰਦਾ ਚਾਰ ਦਿਨ ਚਲਾ ਲਿਓ, ਜੇ ਨਾ ਫਿੱਟ ਆਇਆ ਤੇ ਵਾਪਸ ਕਰ ਦਿਓ ਹਨਾ।
ਤੇ ਵਾਪਸ ਕਰ ਜਿਓ।
ਨੰਬਰ ਕਿੱਥੋਂ ਦਾ ਇਹ?
ਇਹਦਾ ਇਹਦਾ ਵੀਰੇ ਪੀਵੀ ਇਕੱਤੀ ਮਾਨਸਾ ਦਾ ਨੰਬਰ ਵੀ ਬੈਂਡ ਬਾਈ ਇਹਦਾ, ਟਰੈਕਟਰ ਵੀ ਬੈਂਡ ਬਾਈ ਆ, ਨੰਬਰ ਵੀ ਬੈਂਡ ਬਾਈ ਆ,
ਮਾਨਸਾ। ਆਹਾ ਹਾ, ਇੱਧਰ ਮਾਰੀ ਕੈਮਰਾ ਇਹਦੇ ਕੰਨੀ, ਇਹਦੇ ਕੰਨੀ ਮਾਰ। ਤੁਹਾਨੂੰ ਪਤਾ, ਤੁਹਾਨੂੰ ਤੁਹਾਨੂੰ ਲੱਗਦਾ ਵੀ ਇਹ ਚੀਜ਼ ਮਾੜੀ ਲੈ ਲੂਗਾ?
ਨੰਬਰ ਵੀ ਬੈਂਡ ਬਾਈ ਆ ਵੀਰੇ। ਮਾੜੀ ਚੀਜ਼ ਤਾਂ ਵੀਰੇ ਅੱਜ ਤੱਕ ਨਾ ਲੈਤੀ ਆ ਨਾ ਲੈਣੀ ਆ।
ਸ਼ਕੀਨ ਪੱਠਾ ਹੈ ਪੂਰਾ, ਸੁਣਦਾ ਨਾ ਗੱਲਾਂ ਤੋਂ। ਮੈਸੇਜ ਵੀ ਮਿੰਟ ਮਿੰਟ ਤੋਂ ਆਉਂਦੇ ਆ, ਫੋਨ ਵੀ ਮਿੰਟ ਮਿੰਟ ਤੋਂ ਚੈੱਕ ਕਰਦਾ। ਗੱਲ ਇਹ ਜੀ ਨਹੀਂ। ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ। ਛੋਟੇ ਕਿੰਨੇ ਦਾ ਕਰ ਦੇਂਗੇ ਵੀਰੇ ਫਿਰ ਇਹ?
ਇਹ ਵੀ ਪੂਰੇ ਚਾਰ ਲੱਖ ਦਾ ਬਾਈ।
ਪੰਦਰਾਂ ਹਜ਼ਾਰ ਤੇ ਸੂਈ ਧਰ ਲਈ ਇਹਨੇ। ਉਸ ਤੋਂ ਅੱਗੇ ਉਹ ਤਰਵੰਜਾ ਦਸ ਆਪਣੇ, ਇਹਦੀ ਕੀ ਸਟੋਰੀ ਹੈ?
ਹਾਂ ਵੀਰੇ, ਇਹ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਆ, ਬਿਨਾਂ ਸੀਆਰਡੀ ਤੋਂ।
ਹੂੰ ਵਿਦਆਊਟ ਸੀਆਰਡੀ।
ਹਾਂਜੀ, ਇਹਦੇ ਟਾਇਰ ਦੁਬਾਰਾ ਦੇ ਬਾਈ, ਇਹਦੇ ਰੇਡੀਅਲ ਟਾਇਰ ਪਏ ਵੇ ਸੀ।
ਹੂੰ ਅੱਛਾ ਅੱਛਾ,
ਉਹ ਗਾਹਕ ਰੇਡੀਅਲ ਨੂੰ ਨਹੀਂ ਪਸੰਦ ਕਰਦਾ, ਤੁਹਾਨੂੰ ਵੀ ਪਤਾ ਇਹ ਗੱਲ।
ਨਹੀਂ ਕਰਦਾ, ਥੋੜੇ ਜਿਹੇ ਗੁੱਡੀ ਉਹ ਹੁੰਦੀ ਹੈ ਨਾ, ਉਹ ਕਿਸੇ ਅਲੱਗ-ਅਲੱਗ ਸੋਚ ਹੈ ਬੰਦੇ ਦੀ, ਘੱਟ ਉਹ ਘੱਟ ਲੱਗਦੇ ਆ।
ਉਹ ਅਗਲਾ ਕਹੂਗਾ ਕਿ ਟਾਇਰ ਘੱਟ ਨੇ। ਹਾਂ, ਉਹ ਵਿੱਚ ਸ਼ੌਂਕੀਆ ਲੋਕਾਂ ਦੇ ਆ।
ਹੂੰ
ਕੋਰੇ ਆਪਾਂ ਟਾਇਰ ਆਪਾਂ ਪਵਾਏ ਵੀਰੇ ਰੇਡੀਅਲ ਲਾ ਕੇ।
ਅੱਛਾ, ਰੈਡੀ ਲਾ ਕੇ ਪਵਾਤੇ ਹੈ
ਹਾਂ, ਇਹਦੇ ਹੈਗੇ ਵੀਰੇ ਪਚਾਨਵੇਂ ਪੈਸੇ ਟਾਇਰ ਚਾਰੇ, ਬਿਨਾਂ ਸੀਆਰਡੀ ਤੋਂ ਨੰਬਰ ਆ, ਪੀਵੀ ਜ਼ੀਰੋ ਦੋ ਨੰਬਰ ਆ।
ਚਾਰੇ। ਹੂੰ ਪੀਵੀ ਜ਼ੀਰੋ ਦੋ।
ਹਾਂਜੀ, ਹਜੇ ਤੱਕ ਵੀਰੇ ਪੰਪ ਨਹੀਂ ਖੁੱਲਿਆ ਟਰੈਕਟਰ ਦਾ।
ਅੱਛਾ, ਤੇ ਗੇਅਰ ਇੰਜਨ ਕਰਨੀ ਓਕੇ? ਅੱਛਾ, ਲੈ ਦਿਖਾ ਦੇ ਓਏ, ਨ- ਦਿਖਾ ਮਾਰ ਕੇ ਰਾ।
ਆਹ ਦਿਖਾ ਦੇ ਵੀਰੇ ਆ ਕੇ। ਹਜੇ ਤੱਕ ਏਜੰਸੀ ਦਾ ਟੱਕ ਉਵੇਂ ਹੀ ਪਿਆ
ਲੈ ਕਰੋ ਚੈੱਕ ਕਰਾਂ ਹਨਾ। ਗੇਅਰ ਇੰਜਨ ਦਾ ਓਕੇ ਹੋਣਾ, ਇਹ ਵੀ ਜਮਾ ਕੋਈ ਉਹ ਨਹੀਂ।
ਵੀਰੇ। ਤਿੰਨ ਕੁ ਹਜ਼ਾਰ ਗਾਣਾ ਚੱਲਿਆ ਵੀਰੇ ਜੈਨੂਨ।
ਡਬਲ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਪੀਟੀਓ ਆ ਗਿਆ ਗਰਾਊਂਡ ਕਿ ਰਿਵਰਸ?
ਹਾਂਜੀ। ਹਾਂਜੀ, ਨਹੀਂ, ਗਰਾਊਂਡ ਵੀਰੇ।
ਗਰਾਊਂਡ ਪੀਟੀਓ ਆ ਗਿਆ ਹਨਾ।
ਹਾਂਜੀ, ਹਜੇ ਤੱਕ ਵੀਰੇ ਪੱਟੀ ਤੋਂ ਰੰਗ ਨਹੀਂ ਮੱਚਿਆ ਇਹਦੀ ਤੋਂ ਵੀ।
ਪੀਬੀ ਦੋ ਨੰਬਰ ਆ ਗਿਆ। ਰੰਗ ਪੇਂਟ ਦਾ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ।
ਸਾਰੇ ਹੀ ਰੰਗ ਪੇਂਟ ਦੀ ਜ਼ਿੰਮੇਵਾਰੀ ਆਪਣੀ ਆ ਬਾਈ। ਕੋ ਬੰਪਰ ਤੇ ਰੰਗ ਹੋਊ ਬਾਈ, ਕੋ ਅਗਲਾ ਬੱਬਾ ਜੱਟ ਦੇ ਘਰੋਂ ਕੋਈ ਨਹੀਂ ਸਿੱਧਾ ਰਹਿੰਦਾ, ਇਹ ਤੁਹਾਨੂੰ ਵੀ ਪਤਾ।
ਉਹਦਾ ਨਾਰਮਲ, ਉਹ ਛੋਟੇ ਨਾਰਮਲ ਹੈ ਵੀਰੇ ਹਨਾ। ਨਹੀਂ ਨਹੀਂ, ਉਹਦਾ ਨਾਰਮਲ ਹੈ ਹਨਾ। ਹੂੰ ਤੇ ਡਿਮਾਂਡ ਕਿੰਨੀ ਕਰਤੀ ਇਹਦੀ ਆਪਾਂ?
ਇਹ ਡਿਮਾਂਡ ਤਾਂ ਆਪਾਂ ਕਰਦੇ ਆ ਵੀਰੇ ਛੇ ਲੱਖ ਪਝੱਤਰ ਹਜ਼ਾਰ, ਸਾਢੇ ਛੇ ਲੱਖ ਦਾ ਇਹ ਦੇ ਦਾਂਗੇ।
ਛੇ ਪਝੱਤਰ ਹਜ਼ਾਰ, ਸਾਢੇ ਛੇ ਲੱਖ ਦਾ ਟਰੈਕਟਰ ਇਹ ਮਿਲ ਜੂਗਾ,
ਬਾਕੀ ਜਿਹੜਾ ਵੀਡੀਓ ਦੇਖ ਕੇ ਆਊਗਾ ਮਾਨਤਾਨ ਉਹਦਾ ਹੋਰ ਕਰ ਦਾਂਗੇ।
ਮਾਨਤਾਨ ਹੋ ਜੂ। ਉਸ ਤੋਂ ਬਾਅਦ ਆਈਪੀਆਈ, ਇਹਦੀ ਕੀ ਸਟੋਰੀ ਹੈ?
ਹਾਂ ਵੀਰੇ, ਫਾਰਮ ਟਰੱਕ ਸੱਠ ਇਹ ਵੀਰੇ ਪੰਦਰਾਂ ਮਾਡਲ ਆ, ਠੀਕ ਆ।
ਹੂੰ ਅੱਛਾ
ਹਜੇ ਤੱਕ ਟਰੈਕਟਰ ਦਾ ਕਲੱਚ ਖੋਲਿਆ, ਉਹ ਪੰਦਰਾਂ ਮੀਟਰ ਕਲੱਚ ਤਾਂ ਖੁੱਲ ਹੀ ਗਿਆ ਵੀਰੇ।
ਅੱਛਾ, ਦਸ ਸਾਲ ਹੋ ਗਏ।
ਹਾਂ, ਇਹਦਾ ਸਮਾਈ ਚ ਟਰੈਕਟਰ ਫੁੱਲ ਆ
ਹੂੰ ਹੁਣ ਤਾਂ ਦਸ ਦਸ ਸਾਲਾਂ ਦੇ ਗੋਡੇ ਦੁਖੀ ਜਾਂਦੇ ਜਵਾਕਾਂ ਦੇ ਹਨਾ।
ਤਾਂ ਵੀਰੇ, ਲੋਕਾਂ ਤੈਨੂੰ ਪਤਾ ਹੀ ਆ।
ਤੇ ਕਲੱਚ ਤੇ ਜਦੋਂ ਅਗਲਾ ਦਾਬ ਦੇ ਹੀ ਰੱਖਦਾ, ਫਿਰ ਕਲੱਚ ਤਾਂ ਖੁੱਲਣਾ ਹੀ ਹੈ ਹਨਾ।
ਹਾਂ
ਡਬਲ ਕਲੱਚ ਆ ਗਿਆ, ਰਿਵਰਸ ਪੀਟੀਓ ਆ ਗਿਆ, ਐਕਸਟਰਾ ਟਾਰਕ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਯਾਨੀ ਕਿ ਫੁੱਲ ਟੌਪ ਆ ਗਿਆ ਹਨਾ।
ਹਾਂਜੀ, ਫੁੱਲ ਟੌਪ ਮਾਡਲ ਆ ਵੀਰੇ, ਜਮਾ ਓਕੇ ਵੀਰੇ, ਕਿਤੇ ਕਲਮ ਪੇਂਟ ਨਹੀਂ ਇਹਦੇ।
ਗੇਅਰ ਇੰਜਨ ਦੇ ਵੀ ਓਕੇ ਹੈ, ਲਾਂਬੇ ਵਾਲੀ ਗੱਲ ਹੈ ਹੂੰ ਡਿਮਾਂਡ ਚਾਰ ਲੱਖ ਅੱਸੀ ਹਜ਼ਾਰ।
ਚਾਰ ਲੱਖ ਅੱਸੀ ਹਜ਼ਾਰ ਇਹ ਵੀ ਦੇ ਦਾਂਗੇ ਚਾਰ ਲੱਖ ਸੱਠ ਹਜ਼ਾਰ ਦਾ।
ਕਿੰਨੇ ਕੁ ਦੇ ਫੁੱਲ ਚੜਾ ਦੇਗਾ? ਵੀਹ ਹਜ਼ਾਰ ਰੁਪਏ ਕਢਾ ਕੇ।
ਹਾਂਜੀ,
ਇਧਰ ਸ਼ਾਮੇ ਆ ਜਾ, ਤੈਨੂੰ ਮੈਨੂੰ ਐਂ ਡਰ ਲੱਗਦਾ ਵੀ ਤੈਨੂੰ ਗਰਮੀ ਨਾ ਲੱਗੇ।
ਨਹੀਂ ਨਹੀਂ, ਸਾਨੂੰ ਤਾਂ ਕਿੱਥੇ ਲੱਗਣੀ ਵੀਰੇ,
ਅੱਛਾ, ਬਾਹਲਾ ਪੱਕਾ ਹੋਇਆ।
ਪੱਕੇ ਵੀ ਆ ਟਰੈਕਟਰ ਘਰੇ ਖੜੇ ਆ ਵੀਰੇ, ਵੀਹ ਟਰੈਕਟਰ ਘਰੇ ਹੋਰ ਖੜੇ ਆ।
ਕਿੰਨੇ ਟਰੈਕਟਰ ਘਰੇ ਖੜੇ ਆ ਹੁਣ? ਇੱਥੇ ਕਰ ਲੈ ਕੈਮਰੇ ਕੰਨੀ ਮੂੰਹ। ਵੀ ਖੜੇ ਆ, ਕਿਹੜੇ ਕਿਹੜੇ ਨੇ?
ਹਾਂਜੀ,
ਮੋਟਾ ਮੋਟਾ ਰਫਲੀ ਆਈਡੀਆ ਦੇ ਦੇ।
ਜਾਂ ਊਂ ਵਾਧਾ ਆਪਾਂ ਜੌਂਡੀਅਰ ਲੈਂਦੇ ਆ ਵੀਰੇ।
ਜੌਂਡੀਅਰ ਤੇ ਸ਼ੌਕੀਨ ਹੈ।
ਹਾਂ, ਜੌਂਡੀਅਰ ਹੋਇਆ, ਜੌਂਡੀਅਰ ਚ ਫੋਰ ਬਾਈ ਫੋਰ ਆ।
ਅੱਛਾ, ਹੂੰ ਹੂੰ
ਜਿਵੇਂ ਇੱਕ ਨੇ ਪ੍ਰੀਤ ਲੈਣਾ ਫੋਰ ਬਾਈ ਫੋਰ ਨੱਬੇ ਵਾਲਾ, ਫੋਰ ਬਾਈ ਫੋਰ
ਅੱਛਾ, ਫੋਰ ਬਾਈ ਫੋਰ ਵੱਡੇ ਟਰੈਕਟਰ ਹੈ ਐਵੇਂ ਨਾ।
ਕਹੋ ਨੱਬੇ ਐਚ ਪੀ ਚ ਵੀਰੇ ਹਜੇ ਤੱਕ ਕੋਈ ਆਇਆ ਨਹੀਂ। ਪ੍ਰੀਤ ਆਇਆ, ਠੀਕ ਆ, ਤੇ ਸੋਨਾਲੀਕਾ ਆਇਆ,
ਹੂੰ ਹੂੰ ਸੋਨਾਲੀਕਾ, ਇਹਦਾ ਧਿਆਨ ਮਾਰਿਓ ਮਾੜਾ ਜਿਹਾ,
ਤੇ ਹਜੇ ਪੰਜਾਹ ਪਚੱਤਰ ਇਹ।
ਬਹਾਨੇ ਨਹੀਂ ਹੁੰਦੇ ਕੰਮ ਕਰਨ ਦੀ। ਤਿੱਖਾ ਦੇਖ ਜਵਾਕ ਕਿੰਨਾ ਹੈ ਨਾ। ਇਹਦੇ ਨਾਂ ਤੇ ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰ ਲਿਓ, ਨੰਬਰ ਭਰਾ ਦਾ ਵੀਡੀਓ ਛੱਡਾਂਗੇ ਆਪਾਂ, ਜੇ ਕਿਸੇ ਨੇ ਟਰੈਕਟਰ ਲੈਣਾ ਉਹ ਕੰਟੈਕਟ ਕਰ ਲਿਓ।
ਪ੍ਰੀਤ ਜਾਈ ਤੁਹਾਡੇ ਕੋਲੇ।
ਧੰਨਵਾਦ ਦੋਸਤੋ, ਧੰਨਵਾਦ ਵੀਰੇ।
ਧੰਨਵਾਦ ਵੀਰੇ।
ਠੀਕ।